ਬੱਚੇ ਪਾਲਨੇ ਆਂਦੇ।
ਚਲੋ ਚੁਟਕੀਆਂ ਮਾਰ, ਚੁਟਕੀ ਮਾਰ ਕੇ ਦਿਖਾ। ਮਾਰ ਚੁਟਕੀ ਮੈਨੂੰ, ਚੁਟਕੀ ਮਾਰ।
ਫੋਨ ਦੇ ਹੋਇਆ।
ਮੈਂ ਥੱਪੜ ਮਾਰਦੀ ਨਹੀਂ ਡੈਰੂ ਤੇਰੇ। ਚੱਲ ਪਿਓ ਨੂੰ ਕਵਾਂ। ਹਾਏ ਮੋਇਆ ਮਰ ਗਿਆ ਕਿੱਦਾਂ ਤਾਂ ਮੈਂ ਫੋਨ ਟੁੱਟ ਜਾਏਗਾ।
ਹਾਂ।
ਨਹੀਂ ਜਾਣਾ ਸਕੂਲ ਫਿਰ?
ਨਹੀਂ ਜਾਣਾ, ਕੱਲ ਨਹੀਂ ਜਾਣਾ ਆਪੀ ਪੇਪਰ।
ਕੱਲ ਵੀ। Hey friends, Radhe Radhe, welcome to my new vlog ਤੇ ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel ਤੇ, ਜਿਸ ਦਾ ਨਾਮ ਹੈ Anu Viru Kapoor। ਸਵੇਰ ਤਾਂ ਕਹਿ ਨਹੀਂ ਸਕਦੇ, ਹੋ ਗਈ ਹੈ ਦੁਪਹਿਰ, ਇੱਕ ਵੱਜ ਗਿਆ ਹੋਇਆ ਹੈ। ਤੇ ਇੱਧਰ ਦੇਖ ਲਓ, ਮਹਾਮਾਈ ਦੀ ਜੋਤ ਵੀ ਜਗਦੀ ਪਈ ਹੈ ਤੇ ਕੇਸ਼ਵ ਜੀ ਦੀ ਰੋਟੀ ਦੇਖ ਲਓ ਹਜੇ ਤੱਕ ਪਈ ਹੈ। ਤੇ ਅੱਜ ਕੇਸ਼ਵ ਜੀ ਬਣਾਏ ਬਿਠਾਏ ਅਸੀਂ ਉੱਪਰ। ਤੇ ਇੱਧਰ ਆ ਗਈ ਮੇਰੀ ਰੋਟੀ, ਤੰਦੂਰੀ ਬਣਾਈਆਂ ਅੱਜ ਰੋਟੀਆਂ ਮਿੱਸੀਆਂ ਹਨਾ, ਤੇ ਨਾਲ ਰਾਜਮਾ ਵੀ ਲੈ ਲਏ ਅਸੀਂ ਆਪਣੇ, ਤੇ ਨਾਲ ਕੱਲ੍ਹ ਬਣਾਈ ਸੀ ਰਾਜਮਾ, ਨਾਲ ਆਪਣੇ ਲੈ ਲਏ ਅਸੀਂ ਕਰੇਲੇ। ਤੇ ਹੁਣ ਖਾਈਏ ਰੋਟੀ। ਅੱਜ ਦੀ ਸ਼ੁਰੂਆਤ ਸਾਡੀ ਹੋਈ ਹੈ ਮਿੱਸੇ ਤੰਦੂਰੀ ਰੋਟੀਆਂ ਦੇ ਨਾਲ। ਮੈਂ ਕਿਹਾ ਅੱਜ ਤੰਦੂਰੀ ਖਾਂਦੇ ਹਾਂ। ਤੇ ਚਲੋ ਤੁਸੀਂ ਬਣੇ ਰਹੋ ਵਲੌਗ ਦੇ ਨਾਲ, ਅੱਜ ਕੰਟੀਨਿਊ ਚੱਲੇਗਾ ਵਲੌਗ। ਤੇ ਖਾ ਲਈਏ ਰੋਟੀ।
ਹੱਥ 'ਚ ਕੀ ਲੈ ਕੇ ਬੈਠੇ ਹੋ?
ਐ ਨਾ ਮੈਂ ਕੋਲੂ ਤੇ ਲੈ ਕੇ ਆਈ ਹਾਂ ਸਾਬਣ, ਕਿਉਂਕਿ ਫੇਸ ਵਾਸ਼ ਮੈਂ ਬਹੁਤ ਯੂਜ਼ ਕਰ ਚੁੱਕੀ ਹੋਈ ਹਾਂ। ਤੇ ਹੁਣ ਮੈਂ ਲੈ ਕੇ ਆਂਦਾ ਇਹ, ਤੇ ਇਹ ਪੂਰੇ ਹਲਦੀ ਵਾਲਾ, ਉਹ ਕਹਿੰਦੇ ਪਏ ਹਲਦੀ ਵਾਲਾ ਹੈ ਤੇ ਇਹਨੂੰ ਤੁਸੀਂ ਫੇਸ ਤੇ ਯੂਜ਼ ਕਰੋਗੇ। ਆਵਾਂ ਜੈਰੀ, ਇਹ ਫੇਸ ਵਾਸ਼ ਕਹਿੰਦੇ ਤੁਸੀਂ ਹਲਦੀ ਵਾਲਾ ਆਪਣੇ ਫੇਸ ਤੇ ਲਾਓਗੇ, ਇਦਾਂ ਮੇਰੇ ਪਿੰਪਲ ਵਗੈਰਾ ਨਿਕਲਦੇ ਨਾ। ਇਹ ਨਾ ਆਪਣਾ ਜਦੋਂ ਫੇਸ ਤੇ ਅਸੀਂ ਕੋਈ ਸਨਸਕ੍ਰੀਨ ਵਗੈਰਾ ਲਗਾਉਂਦੇ ਹਾਂ, ਮੋਇਸਚਰਾਈਜ਼ਰ ਹੋ ਜਾਂਦਾ ਆਪਣਾ ਫੇਸ, ਉਹਦੇ ਕਰਕੇ ਬਲਕਿ ਚਿਪ ਚਿਪ ਹੋ ਜਾਂਦਾ, ਉਹਦੇ ਕਰਕੇ ਸਾਡੇ ਦਾਣੇ ਨਿਕਲਦੇ ਨੇ। ਇਹ ਮੈਂ ਲੈ ਕੇ ਆਈ ਹਾਂ ਕੋਲੂ ਤੋਂ ਹਲਦੀ ਵਾਲਾ ਫੇਸ ਵਾਸ਼, ਕਿਉਂਕਿ ਅਸੀਂ ਸਾਬਣ ਫੇਸ ਵਾਸ਼ ਯੂਜ਼ ਕਰਦੇ don't and ਕੀ ਦਾ ਹਨਾ। ਤੇ ਹੁਣ ਮੈਂ ਕਿਹਾ ਇਹ ਵੀ ਯੂਜ਼ ਕਰਕੇ ਦੇਖਦੇ ਹਾਂ ਇਹਦਾ ਰਿਜ਼ਲਟ ਕੀ ਹੈ। ਤੇ ਲੈ ਆਂਦਾ, ਬਾਕੀ ਯੂਜ਼ ਕਰਦੇ ਹਾਂ। ਤੇ ਬਣਾਉਣ ਦਾ ਹਜੇ ਸੋਚਿਆ ਨਹੀਂ ਹੈ। ਕਹਿੰਦੇ ਪਏ ਨੇ ਅੱਜ ਖਾਣੇ ਅਸੀਂ ਮਟਰਾਂ ਵਾਲੇ ਚਾਵਲ, ਤੇ ਦੇ ਦਿੱਤੇ ਮੈਨੂੰ ਪੈਸੇ ਵੀ ਪੈਕਟ ਲੈ ਕੇ ਆਓ ਮਟਰਾਂ ਦਾ। ਤੇ ਅਸੀਂ ਚੱਲੇ ਆ ਮੰਡੀ, ਤੇ ਬਣੇ ਰਵਾਂਗੇ ਤੁਹਾਡੇ ਨਾਲ ਉੱਦਾਂ ਹੀ ਜਿੱਦਾਂ ਆਪਾਂ ਮੰਡੀ ਜਾਣਾ। ਤੇ ਚਲੋ ਬਣੇ ਰਹੋ ਵਲੌਗ ਦੇ ਨਾਲ, ਅਸੀਂ ਚੱਲੀਏ ਮੰਡੀ, ਲੈ ਕੇ ਆਈਏ, ਆ ਕੇ ਕਰਾਂਗੇ ਫੇਸ ਵਾਸ਼, ਦੇਖਦੇ ਹਾਂ ਦਾ ਰਿਜ਼ਲਟ ਕੀ ਹੈ। ਫਿਰ ਮੈਂ ਐਡੇ ਐਡੇ ਮਹਿੰਗੇ ਉਹ ਨਹੀਂ ਮੰਗਵਾਏ ਕਰਨੇ ਫੇਸ ਵਾਸ਼। ਜਿਹੜਾ ਡਰਮਾ ਦਾ ਦਾ ਡਰਮਾ ਦਾ ਹੈ ਨਾ ਫੇਸ ਵਾਸ਼, ਉਹ ਮਾਈ ਗੋਡ, ਉਹਦੇ ਨਾਲ ਨਾ ਸਕਿਨ ਪੂਰੀ ਡਰਾਈ ਹੋ ਜਾਂਦੀ ਹੈ। ਉਹ ਵੀ ਬਹੁਤ ਵਧੀਆ ਹੈ।
ਫਿਰ ਤੇ ਉਹੀ ਲੈ ਲਓ, ਉਹੀ ਲੈ ਲਓ।
ਮੈਂ ਨਹੀਂ ਹੁਣ ਲੈਣਾ, ਮੈਂ ਇਹੀ ਯੂਜ਼ ਕਰਕੇ ਦੇਖਣਾ। ਸੋ ਸਸਤੇ ਦਾ ਸਸਤਾ, ਪਤਾ ਕਿੰਨੇ ਰੁਪਏ ਦਾ? ਇੱਕੀ ਰੁਪਏ ਦਾ, ਇੱਕੀ ਰੁਪੀਸ ਦਾ। ਤੇ ਜਿਹੜਾ ਡਰਮਾ ਦਾ ਸੀ ਉਹ ਸੀ ਤਿੰਨ ਤਿੰਨ ਸੌ ਦਾ ਫੇਸ ਵਾਸ਼। ਜਿਹੜਾ ਇਹ ਵਾਲਾ don't and ਕੀ ਦਾ ਹੈ, ਕਿੰਨੇ ਦਾ? ਸਾਢੇ ਤਿੰਨ ਸੌ ਦਾ, ਸਾਢੇ ਤਿੰਨ ਸੌ ਦਾ।
ਸਾਢੇ ਤਿੰਨ ਸੌ।
ਚਲੋ ਇਹਦਾ ਇਹਦਾ ਵੀ ਦੇਖਦੇ ਹਾਂ ਕੀ ਕਰਨਾ ਹੈ।
ਤਿੰਨ ਸੌ ਕੁ ਦਾ ਇੰਨਾ ਹੀ।
ਤੇ ਚਲੋ ਚਲੀਏ।
ਮੈਂ
ਆਹੋ ਤੂੰ ਚੱਲ ਪੈ ਨਾਲ ਫੂਲ ਵਾਲਾ।
ਉਹ ਹੈ।
ਭਈਆ ਮੰਡੀ ਪਹੁੰਚ ਗਏ। ਆਇਆ ਹੋਇਆ।
ਹਾਂ, ਫੜ ਓਪਰੇ ਆ ਗਈ।
ਲੈ ਲਈ ਸਬਜ਼ੀ। ਸ਼ਹਿਰੀ।
ਚਲੋ ਆ ਜਾਓ, ਕਰੋ ਕਰੀਏ ਤਿਆਰੀ ਹਮ। ਓ
ਕੀ ਹੋਇਆ?
ਆਏ, ਕਮਰ ਟੂਟ ਗਈ ਹਮਰੀ। ਅ, ਕੇਸ਼ਵ ਜੀ ਦਿਖਾਈ ਡੈਰੀ ਮਿਲਕ।
ਕੱਲੇ ਕੱਲੇ
ਕੱਲੇ ਕੱਲੇ ਕਿਉਂ? ਜਿਹੜੇ ਤਿੰਨ ਤੁਸੀਂ ਖਾਧੀਆਂ ਉਹ।
ਕੱਲੇ ਕੱਲੇ ਆ ਕੇਸ਼ਵ ਜੀ, ਕੱਲੇ ਕੱਲੇ ਡੈਰੀ ਮਿਲਕਾ ਖਾਈ ਜਾਂਦੇ।
ਹੂੰ ਅੱਛਾ, ਕੇਸ਼ਵ ਜੀ ਕੱਲੇ ਕੱਲੇ ਖਾਣਾ, ਉਹ ਕੱਲੇ ਕੱਲੇ ਆ, ਤੁਸੀਂ ਚੁੱਕ ਕੇ ਖਾ ਲੈਂਦੇ ਹੋ।
ਉਹ ਵੀ ਕੱਲੇ ਕੱਲੇ।
ਹਾਂ, ਕੱਲੇ ਕੱਲੇ ਆਪਣੀ ਤੁਸੀਂ ਪੁੱਛਦੇ ਨਹੀਂ। ਆ ਗਏ ਸਾਡੇ ਮਟਰ, ਤੇ ਮੈਂ ਕਿਹਾ ਥੋੜੇ ਜਿਹੇ ਨਾ ਆਲੂ ਲੈ ਨਾ, ਅਦਰਵਾਈਜ਼ ਮੈਂ ਆਲੂ ਲੈ ਕੇ ਆਉਂਦੀ ਹੁੰਦੀ ਹਾਂ ਹਮੇਸ਼ਾ ਤਿੰਨ ਕਿਲੋ ਜਾਂ ਪੰਜ ਕਿਲੋ। ਤੇ ਮੈਂ ਮਟਰ ਲਿੱਤੇ ਆ, ਕਹਿੰਦੀ ਗੋਲ ਗੱਪੇ ਖਾਣੇ ਹੀ ਨਹੀਂ। ਮੈਂ ਕਿਹਾ ਨਹੀਂ ਖਾਣੇ ਤਾਂ ਨਾ ਸਹੀ, ਅਸੀਂ ਫਿਰ ਆਲੂ ਲੈ ਲੈਂਦੇ ਆ, ਵੀਹ ਰੁਪਏ ਜ਼ਰੂਰ ਵਾਪਸ ਲੈਣੇ।
ਆਕੜ ਉਹ ਪੱਖਾ ਚਲਾਤਾ।
ਉਹ ਅੱਲਾ, ਉਹ ਵੀ ਡਿੱਗ ਡਿੱਗ ਜਾਂਦੇ।
ਉਹ ਕਹਿੰਦਾ ਮੈਂ ਕਿਹਾ ਆਵਾਜ਼ ਕਰ ਸਵਟ।
ਕਿੱਥੇ ਗਈ ਓਏ? ਚਲੋ ਆ ਛਿੱਲੀਏ ਆਲੂ ਤੇ ਬਣਾਈਏ ਮਟਰਾਂ ਵਾਲੇ ਚ।
ਭਾਂਡੇ ਵੀ ਬਹੁਤ ਹੈ।
ਆਏ ਹਾਏ, ਦੇਗੀ ਮਿਰਚ ਖਤਮ ਸੀ, ਲਿਆਣੀ ਸੀ ਉਹ ਵੀ
ਲੈ ਤੇ ਜੋ ਉੱਥੇ ਲੈ ਲੈਂਦੇ ਦੇਗੀ ਮਿਰਚ, ਭੁੱਲ ਗਏ।
ਭੁੱਲ ਗਈ ਨਾ।
ਓਕੇ।
ਚਾਕੂ ਕਿੱਥੇ ਗਏ ਨੇ? ਹੈਂ? ਓਏ,
ਚੁੱਪ ਯਾਰ, ਜਾਓ ਇਧਰੋਂ।
ਪੜਨਾ ਪੁੜਨਾ ਨਹੀਂ?
ਨਹੀਂ, ਉਹ ਜਾਓ ਯਾਰ, ਮੇਰਾ ਦਿਮਾਗ।
ਨਹੀਂ ਤੇ ਕੀ ਕਹਿੰਦੇ, ਤੂੰ ਕਹਿੰਦਾ ਅੱਜ ਮੈਂ ਛੁੱਟੀ ਕੀਤੀ ਐ ਤੇ ਮੈਂ ਤਾਂ ਪੜਨਾ ਏ।
ਕੱਲ ਵੀ ਕਰਨੀ ਆ।
ਨਹੀਂ ਨਹੀਂ, ਮੈਂ ਕੋਈ ਛੁੱਟੀ ਨਹੀਂ ਕਰਨੀ, ਪੇਪਰ।
ਪੇਪਰ ਕੱਲ ਥੋੜੀ ਨਾ ਵੀਹ ਨੂੰ ਆ।
ਹਾਂ, ਕਹਿੰਦਾ ਵੀਹ ਨੂੰ ਪੇਪਰ, ਉਸ ਤੋਂ ਪਹਿਲਾਂ ਛੁੱਟੀਆਂ ਕਰੇਗਾ?
ਓਏ ਵੀ ਨੂੰ ਪੇਪਰ ਦੇ
ਉਸ ਤੋਂ ਬਾਅਦ ਪੜਨਾ ਕਿੰਨੇ ਕਾਪੀਆਂ ਲੈ ਦੋ।
ਕਿੱਥੋਂ ਲਿਆ ਕੇ ਦਵਾਂ?
ਲੈ।
ਪੜਨ ਤੂੰ ਜਾਣਾ ਕਿ ਮੈਂ?
ਯਾਰ।
ਤੂੰ ਪੜਨਾ ਕਿ ਨਹੀਂ ਪੜਨਾ?
ਪਤਾ ਨਹੀਂ।
ਏਦਾਂ ਹੀ ਏਦਾਂ ਹੀ ਪਾਣਾ ਮੈਂ, ਏਦਾਂ ਹੀ ਪਾਣਾ ਮੈਂ, ਏਦਾਂ ਹੀ ਪਾਣਾ ਮੈਂ।
ਹਾਂ।
ਕੰਜਰਾ ਕੁੱਤਿਆ, ਕੁੱਤਿਆ, ਅਸੀਂ ਛਿਆਨਵੇਂ ਸੌ ਰੁਪਇਆ ਦੇ ਕੇ ਆਈ ਆ ਤੇਰੇ ਸਕੂਲ ਤੇ, ਛਿਆਨਵੇਂ ਸੌ ਹੀ ਤੇ ਇਹਦੇ ਦਿੱਤਾ।
ਸੱਚੀ ਗਾਲਾਂ ਕੱਢੀ ਅੱਜ।
ਥੱਪੜ ਮਾਰਨਾ ਮੈਂ, ਬਾਂਦਰ ਆ।
ਗੈਟ ਆਊਟ। ਬੱਚੇ ਪਾਲਨੇ ਹੁੰਦੇ।
ਚਲੋ ਚੁਟਕੀਆਂ ਮਾਰ, ਚੁਟਕੀ ਮਾਰ ਕੇ ਦਿਖਾ, ਮਾਰ ਚੁਟਕੀ ਮੈਨੂੰ, ਚੁਟਕੀ ਮਾਰ।
ਫੋਨ ਦੇ ਮੇਰਾ।
ਮੈਂ ਥੱਪੜ ਮਾਰਦੀ ਨਹੀਂ ਡੈਰੂ ਤੇਰੇ। ਚੱਲ ਪਿਓ ਨੂੰ ਕਵਾਂ। ਹਾਏ ਮੋਇਆ, ਮਰ ਗਿਆ ਕਿੱਦਾਂ ਤਾਂ, ਮੈਂ ਫੋਨ ਟੁੱਟ ਜਾਏਗਾ।
ਹਾਂ, ਨਹੀਂ ਜਾਣਾ ਕੱਲ, ਨਹੀਂ ਜਾਣਾ ਆਪੀ।
ਨਹੀਂ ਜਾਣਾ ਸਕੂਲ ਫਿਰ?
ਪੇਪਰ ਪੇਪਰ ਦੇਣ ਜਾਣਾ ਮੈਂ।
ਕੱਲ ਵੀ ਕਹਿੰਦਾ ਹੋਏ ਨਹੀਂ ਜਾਣਾ। ਕੱਲ ਪੇਪਰ ਆ ਲੈ।
ਫਿਰ ਤੇ ਚਾਕਲੇਟ ਚੱਕ ਲਈ ਉਹ।
ਪਹਿਲਾਂ ਉਹ ਮੰਗਤੀ ਨੇ ਚੱਕੀ, ਫਿਰ ਉਹ ਮੰਗਤੇ ਨੇ ਚੱਕ ਲਈ।
ਕੱਲੇ ਕੱਲੇ।
ਇਹ ਨਾ ਭਾਈ, ਅੰਮੀ ਅੱਜ ਲੱਗੀ ਨਾ।
ਜਿੱਦਣ ਤੂੰ ਉਹਨਾਂ ਨੂੰ ਦਿੱਤੀ ਨਾ, ਜਿੱਦਣ ਤੂੰ ਦਿੱਤੀ ਨਾ, ਪ- ਬੰਦ ਕਰੀ ਪੱਖਾ। ਜਿੱਦਣ ਤੂੰ ਦਿੱਤੀ ਨਾ ਨਾ ਕੇਸ਼ਵ ਜੀ ਨੂੰ ਚੀਜ਼ ਕੋਈ, ਤੇ ਉਦੋਂ ਤੇਰੇ ਜੁੱਤੀਆਂ ਵੱਜਣੀਆਂ।
ਮੈਨੂੰ ਵੀ ਦੇ ਭੁੱਖ।
ਬੜਾ ਬੇਸ਼ਰਮ ਹੀ ਸ਼ਰਮ ਹੈ, ਕਿੰਨਾ ਬੇਸ਼ਰਮ ਹੈ, ਬੜਾ ਬੇਸ਼ਰਮ ਹੈ ਤੂੰ। ਮੈਂ ਚਾਵਲ ਬਣਾ ਲੱਗੀ ਆ ਮਟਰਾਂ ਵਾਲੇ। ਹਾਂਜੀ, ਤੇ ਲੋ ਜੀ, ਇੱਧਰ ਦੇਖੋ ਸਾਡਾ ਬਣ ਗਿਆ ਮਟਰ ਜਿਹੜੇ ਅਸੀਂ ਉਹਦੇ ਵਿੱਚ ਪਾਣੇ ਨੇ, ਅਹ ਮਟਰਾਂ ਵਾਲੇ ਚਾਵਲ ਬਣਾਉਣੇ ਨੇ। ਤੇ ਇਹਨੂੰ ਹਜੇ ਚੰਗੀ ਤਰ੍ਹਾਂ ਫਰਾਈ ਕਰਦੇ ਪਏ ਆ ਤੇਲ ਵਿੱਚ। ਤੇ ਰੰਗਤ ਚੈੱਕ ਕਰ ਲਓ, ਬਹੁਤ ਜ਼ਿਆਦਾ ਸੋਹਣੀ। ਤੇ ਇੱਧਰ ਹੋ ਗਏ ਸਾਡੇ ਚਾਵਲ। ਚਾਵਲ ਧੋ ਦੇ। ਹਾਂਜੀ, ਆਈ ਆਈ ਇੱਕ ਮਿੰਟ। ਤੇ ਰੰਗਤ ਚੈੱਕ ਕਰੋ, ਹਜੇ ਥੋੜੇ ਜਿਹਾ ਹੋ ਜਾਣ, ਫਿਰ ਇਹਦੇ ਵਿੱਚ ਪਾਉਂਦੇ ਆ ਪਾਣੀ ਤੇ ਨਾਲ ਪਾਉਂਦੇ ਆ ਚਾਵਲ ਤੇ ਬਣਾਉਂਦੇ ਆ ਇਹਨੂੰ। ਬਣਾ ਕੇ ਫਿਰ ਬਣੇ ਹੋਏ ਚਾਵਲ ਤੁਹਾਡੇ ਅੱਗੇ ਰੱਖਦੇ ਆ। ਹੈ ਹਾਏ ਹਾਏ ਕਰਦਾ ਪਿਆ ਹੈ ਤੇਰੇ ਕਾਕਾ ਵੱਜਣੀਆਂ ਏ। ਪੇਪਰ ਸਿਰ ਤੇ ਆ ਤੇ ਤੂੰ ਫੋਨਾਂ 'ਚ ਵੜਿਆ ਰਹਿ। ਤੇ ਥੱਪੜ ਖਾਣਾ। ਚਲੋ ਫਰੈਂਡਸ, ਬਣ ਜਾਂਦੇ ਚਾਵਲ, ਤੁਹਾਡੇ ਨਾਲ ਮਿਲਦੇ ਆ। ਬਣੇ ਰਹੋ ਵਲੌਗ ਦੇ ਨਾਲ। ਜਿੱਥੇ ਤੁਹਾਨੂੰ ਲੱਗਦਾ ਵਲੌਗ ਵਧੀਆ, ਉੱਥੇ ਕਰ ਦਿਓ ਸੋਹਣਾ ਜਿਹਾ ਲਾਈਕ ਤੇ ਨਾਲ ਕਰ ਦਿਓ ਸੋਹਣਾ ਜਿਹਾ ਕਮੈਂਟ। ਤੇ ਜਿਹੜੇ ਆਉਂਦੇ ਨੇ ਚੈਨਲ ਤੇ ਨਵੇਂ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਤੇ ਬਣੇ ਰਹੋ ਸਾਡੇ ਵਲੌਗ ਦੇ ਨਾਲ। ਰਿਸਪੌਂਸ ਵਧੀਆ ਦਿਓ ਜੀ ਤੇ ਕੰਟੀਨਿਊ ਚੱਲਣਗੇ ਸਾਡੇ ਵਲੌਗ।
ਛੱਡ।
ਹਾਂਜੀ, ਤੇ ਲੋ ਜੀ, ਇੱਧਰ ਪਾ ਕੇ ਰਾਈਸ ਨਾਲ ਮਟਰ ਤੇ ਰੰਗਤ ਦੇਖ ਲਓ ਫਿਰ ਸੋਹਣੀ ਹੈ ਨਾ। ਤੇ ਇਹਨੂੰ ਮੈਂ ਸੀਟੀ ਨਹੀਂ ਦਵਾਣੀ ਕਿਉਂਕਿ ਮੈਂ ਸੀਟੀ 'ਚ ਨਹੀਂ ਬਣਾਉਂਦੀ, ਕੜਾਈ 'ਚ ਤਾਂ ਨਹੀਂ ਬਣਾਉਂਦੀ, ਕੜਾਈ ਮੇਰੀ ਛੋਟੀ, ਵੱਡੀ ਨਹੀਂ। ਕੁੱਕਰ 'ਚ ਪਾਤਾ ਹੁਣ ਬਿਲਕੁਲ ਦੇਖੋ ਡੂੰਗੀ ਡੂੰਗੀ ਹੈ ਤੇ ਇਹਨੂੰ ਮੈਂ ਇੱਦਾਂ ਰੱਖ ਦੇਣਾ, ਭਾਫ ਨਾਲ ਬਣ ਜਾਣੇ ਨੇ। ਤੇ ਚਲੋ ਬੰਦੇ ਨੇ ਬਣਨ ਤੋਂ ਬਾਅਦ ਮਿਲਦੇ ਆ ਤੁਹਾਨੂੰ।
ਮੰਮੀ।
ਰਸਗੁੱਲੇ ਖਾਣੇ? ਇੱਕ ਮੈਂ ਭਈਆ ਦੇ ਉਧਰੋਂ ਚੀਜ਼ ਵੀ ਲੈ ਲਾਂ।
ਕੀ ਲੈਣਾ?
ਇਹਦੇ ਕੋਲ ਚੀਜ਼ ਭਈਆ ਦੀ ਹੈ। ਫੜ, ਦੋ ਪੈਕਟ ਉਹਦੇ ਦੇ ਦਿੱਤੇ। ਹਾਂਜੀ, ਤੇ ਲੋ ਜੀ, ਇੱਧਰ ਹੋ ਗਏ ਸਾਡੇ ਚਾਵਲ ਰੈਡੀ ਤੇ ਇੱਧਰ ਪਾ ਲਈ ਅਸੀਂ ਦਹੀਂ ਵਿੱਚ ਪਕੌੜੀਆਂ। ਇੱਧਰ ਇਹਨਾਂ ਦੇ ਬਣ ਗਏ ਤੇ ਮੈਂ ਦਵਾਂ ਇਹਨਾਂ ਨੂੰ। ਤੈਨੂੰ ਕਿੱਦਾਂ ਦਵਾਂ?
ਕੁਛ ਨਹੀਂ।
ਦਵਾਂ ਰੋਟੀ ਹੁਣੀ ਕਿ ਨਹੀਂ? ਤੇ ਇੱਧਰ ਨੇ ਇਹ ਲਿਆ- ਮੰਗ- ਲਿਆਂਦੇ ਤੇ ਕਹਿੰਦਾ ਮੈਂ ਖਾਣੇ ਹੀ ਨਹੀਂ। ਇਹ ਕਰੈਕਸ ਪਤਾ ਨਹੀਂ ਕੀ ਜੋ ਵੀ ਹੈ ਹਨਾ। ਤੇ ਇੱਧਰ ਆ ਗਈ ਸਾਡੀ ਰੋਟੀ ਤੇ ਇਹਨਾਂ ਨੂੰ ਮੈਂ ਦਵਾਂ ਰੋਟੀ ਜਾਨੂ। ਤੇ ਲੋ ਜੀ, ਇੱਧਰ ਰੋਟੀ ਤੇ ਇਹ ਪਤਾ ਨਹੀਂ ਕੀ ਲੱਭਦੇ ਕਿੰਨ ਜਾਨੂ, ਕੀ ਲੱਭਦੇ ਪਏ ਹੋ? ਚਲੋ ਰੋਟੀ ਖਾਓ ਹੁਣ ਤੇ ਖਾ ਕੇ ਦੱਸੋ ਕਿੱਦਾਂ ਦੇ ਬਣੇ ਨੇ। ਤੇ ਇੱਧਰ ਲੱਗੀ ਹੋਈ ਇਹਨਾਂ ਦੀ ਫਿਲਮ। ਤੇ
ਕੁਰਕੁਰੇ ਵਾਲਾ ਪੈਕਟ ਸੀਗਾ ਨਹੀਂ ਗੋਲ ਜਿਹੜੇ ਯੈਲੋ ਰੰਗ ਦੇ ਮੰਮਾ।
ਨਹੀਂ ਲੜਾਈ ਇੱਕ ਹੈ ਹੁਣ ਤੇ ਇੱਕ ਇਹਨਾਂ ਦੀ ਲੜਾਈ ਹੋਵੇ, ਬਸ ਤੀਜਾ ਬੰਦਾ ਹੀ ਨਾ ਹੋਵੇ। ਮੈਂ ਤਾਂ ਹਾਰੀ ਪਈ ਆ। ਤੇ ਇੱਧਰ ਕੇਸ਼ਵ ਜੀ ਨੂੰ ਦੇ ਦੇ। ਨਹੀਂ ਨਹੀਂ, ਮੈਂ ਨਹੀਂ ਜਾਣਾ। ਇੱਧਰ ਕੇਸ਼ਵ ਜੀ ਨੂੰ ਦੇ ਦਿੱਤਾ ਅਸੀਂ ਦਹੀਂ, ਕਿਉਂਕਿ ਚਾਵਲ ਚ ਪਾਏ ਹੋਏ ਅਸੀਂ ਪਿਆਜ਼। ਤੇ ਇੱਧਰ ਬਣ ਗਏ ਨੇ, ਹੁਣ ਮੈਂ ਪਾਵਾਂ ਆਪਣੇ। ਯਾਰ ਤੂੰ ਤਾਂ ਨਹੀਂ ਨਾ ਹਜੇ ਖਾਣੇ? ਹਮ ਤਾਂ ਲਗੇ ਖਾਣੇ ਬਈ, ਹਮੇਂ ਲੱਗੀ ਭੂਖ ਹਨਾ। ਤੇ ਚਲੋ ਤੇ ਲੋ ਜੀ, ਆ ਗਈ ਇੱਧਰ ਸਾਡੀ ਰੋਟੀ। ਤੇ ਇਹਦੇ ਥੱਲੇ ਰੱਖੇ ਹੋਏ ਮੈਂ ਦੋ ਪਿੱਲੋ, ਇੱਕ ਤੇ ਇੱਕ ਇਹ ਵਾਲਾ, ਦੋ, ਕਿਉਂਕਿ ਮੇਰੀ ਬੈਕ ਪੇਨ ਬਹੁਤ ਜ਼ਿਆਦਾ ਦਰਦ ਹੁੰਦੀ ਪਈ ਹੈ, ਜਿਹਦੇ ਕਰਕੇ ਮੇਰੇ ਕੋਲ ਇੱਦਾਂ ਝੁੱਕ ਨਹੀਂ ਹੁੰਦਾ ਤੇ ਮੈਂ ਰੱਖ ਲਈ ਉੱਚੀ। ਚਲੋ ਖਾ ਲਈਏ ਰੋਟੀ। ਰੋਟੀ ਖਾਣ ਤੋਂ ਬਾਅਦ ਤੁਹਾਨੂੰ ਮਿਲਦੇ ਹਾਂ।
ਨਾ ਕਿੱਦਾਂ ਦੇ ਬਣੇ ਚਾਵਲ?
ਬਹੁਤ ਟੇਸਟੀ ਬਣੇ। ਮੈਂ ਥੋੜੇ ਜਿਹੇ ਦੁਬਾਰਾ ਲਿੱਤੇ ਨੇ ਤੇ ਬਹੁਤ ਜ਼ਿਆਦਾ ਟੇਸਟੀ ਬਣੇ। ਕਰੇਲੇ ਤਾਂ ਮੈਂ ਸੁੱਕੇ ਖਾ ਲਏ। ਇੱਧਰ ਕੋਕ ਵੀ ਪੀਤੀ ਥੋੜੀ ਜੀ ਤੇ ਦਹੀਂ ਹਜੇ ਮੇਰਾ ਪਿਆ। ਦਹੀਂ ਮੈਨੂੰ ਇੰਨਾ ਟੇਸਟੀ ਲੱਗੇ ਨਾ ਲੱਗੇ, ਤਾਂ ਮੇਰੀ ਫੇਵਰੇਟ ਨਹੀਂ ਹੈਗੀ, ਸਿਰਫ ਇੱਕ ਘੁੱਟ ਚਾਹੀਦਾ, ਉਹ ਵੀ ਜਿੱਦਾਂ ਮਤਲਬ ਕਿ ਡਕਾਰ ਆ ਜਾਵੇ ਨਾ, ਮੇਰਾ ਪੇਟ 'ਚ ਹੈਵੀ ਰਹਿੰਦਾ। ਤੇ ਚਲੋ ਆਜੋ ਜਿੰਨੇ ਜਿੰਨੇ ਮਟਰਾਂ ਵਾਲੇ ਖਾਣੇ ਚਾਵਲ, ਅਸੀਂ ਤਾਂ ਖਾਂਦੇ ਪਏ ਹਾਂ, ਅਸੀਂ ਕਰਦੇ ਪਏ ਹਾਂ ਇੰਜੋਏ। ਤੁਸੀਂ ਕਰੋ ਵਲੌਗ ਇੰਜੋਏ, ਲਾਈਕ ਕਰੋ, ਕਮੈਂਟ ਕਰੋ, ਸ਼ੇਅਰ ਕਰੋ, ਸਬਸਕ੍ਰਾਈਬ ਕਰੋ ਨਿਊ ਵਾਲੇ ਤੇ ਬਨੇ ਰਿਹਾ ਕਰੋ ਸਾਡੇ ਚੈਨਲ ਦੇ ਨਾਲ, ਕਰੋ ਇੰਜੋਏ। ਇੱਧਰ ਪਈ ਇਹਦੀ ਰੋਟੀ, ਦੇ ਤੈਨੂੰ ਚਾਵਲ ਨਾਲ ਪੈਕਟ ਹੈ। ਪੈਕਟਾਂ ਦੀ ਵਾਰੀ ਆਏਗੀ ਬਾਅਦ ਵਿੱਚ। ਤੇ ਚਲਦੀ ਪਈ ਇੱਧਰ ਗੇਮ। ਲੈ ਲੈ ਹੱਥ ਦੇਖ ਕਿੱਡੇ ਫਟਾਫਟ ਤੇਜ਼ ਤੇਜ਼ ਚੱਲਦੇ। ਕਿਤੇ ਪੈਨ ਵੀ ਇੰਨੀ ਤੇਜ਼ ਚਲਾ ਲੇ, ਮੈਨੂੰ ਕਿੱਡੀ ਸ਼ਾਂਤੀ ਪਵੇ। ਨਹੀਂ ਚੱਲਣ ਦਾ ਏਡੀ ਤੇਜ਼ ਹੱਥ ਪੈਨ।
ਸਕੂਲ ਚੇਂਜ ਕਰਾਓ।
ਸਕੂਲ ਕਿੱਦਾਂ ਚੇਂਜ ਕਰਾਓ? ਐਡੀ ਜਲਦੀ ਕਿੱਦਾਂ ਚੇਂਜ ਕਰਾਓ?
ਯਾਰ ਨਹੀਂ, ਉਵੇਂ ਪੈਸੇ ਲੱਗਦੇ ਬਸ।
ਦੇਖ ਹੱਥ ਦੇਖ ਇਹਦਾ ਕਿੱਦਾਂ ਚੈਟਿੰਗ ਵੀ ਕਰਦਾ, ਏਦਾਂ ਹੀ ਠਾ ਠਾ ਕਰਦਾ ਈ। ਇੱਕ ਤੂੰ ਖਾਂਦੀ ਨਹੀਂ, ਮੈਂ ਤਾਂ ਨਹੀਂ ਪਾਈਆਂ। ਤੂੰ ਪਕੌੜੀਆਂ ਖਾਂਦੀ ਨਹੀਂ ਦਰ। ਇਹਨਾਂ ਚ ਇੱਕ ਅੱਧਾ ਪੈਕਟ ਕਿਹੜਾ ਮਿ- ਮਿਲੇਗਾ?
ਸੌਰੀ ਸੌਰੀ ਬੇਬ, ਸੌਰੀ।
ਨਹੀਂ ਦੇ ਸਕਦਾ ਮੈਨੂੰ।
ਅੱਛਾ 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 ਸੌਰੀ।
ਤੇ ਚਲੋ ਜੀ, ਇੱਧਰ ਖਾਂਦੇ ਪਿਆ ਰੋਟੀ ਤੇ ਮੈਂ ਵਧਾਤਾ ਆਪਣਾ ਮੰਦਰ ਤੇ ਭਾਂਡੇ ਰਹਿ ਗਏ। ਤੁਹਾਨੂੰ ਪਤਾ ਭਾਂਡਿਆਂ ਦੀ ਡਿਊਟੀ ਮੇਰੀ ਧੀ ਦੀ ਏ, ਥੋੜਾ ਬਹੁਤਾ ਸਾਫ਼ ਰਹਿ ਗਈ ਉਹਦੀ ਹੁਣੀ। ਤੇ ਟਾਈਮ ਹੋ ਗਿਆ ਸਾਢੇ ਨੌ। ਜਿੱਦਾਂ ਕਿ ਅਸੀਂ ਰੋਟੀ ਖਾਣੀ ਸੀ, ਅਸੀਂ ਤਾਂ ਸਾਢੇ ਅੱਠ ਵਜੇ ਤੱਕ ਰੋਟੀ ਖਾ ਲਈ, ਅੱਜ ਹੋ ਗਈ ਤੇ ਅੱਧਾ ਘੰਟਾ ਰੋਟੀ ਲੇਟ। ਇਹ ਕਹਿੰਦਾ ਪਿਆ ਮੈਨੂੰ ਹੁਣ ਦੇ ਦੋ। ਪੈਕਟ ਵੀ ਇਹਦਾ ਉਦੋਂ ਦੇ ਉੱਥੇ ਹੀ ਪਏ ਹੋਏ ਨੇ, ਰੋਟੀ ਵੀ ਪਈ ਹੋਈ ਹੈ ਤੇ ਇਹਦੇ ਡਰਾਮੇ ਨਹੀਂ ਮੁੱਕਦੇ ਪਏ। ਤੇ ਅਲੱਗ-ਅਲੱਗ ਸਾਡੇ ਘਰ ਦੇ ਬੰਦੇ ਬਹਿੰਦੇ ਨੇ ਤੇ ਉੱਧਰ ਮੇਮ ਅਲੱਗ ਬੈਠੀ ਹੋਈ ਹੈ ਤੇ ਇੱਧਰ ਇਹ ਬੈਠਾ ਹੋਇਆ ਇਕੱਲਾ, ਉਹ ਇਕੱਲੀ। ਤੇ ਇੱਧਰ ਵੀ ਦਿਖਾਨੀ ਆ, ਲਾ ਦਿੰਨੀ ਪੱਖਾ ਵੀ।
ਪੰਖਾ ਚਲਾ।
ਤੇ ਇੱਧਰ ਮੇਰਾ ਘਰ ਵਾਲਾ ਬੈਠਾ, ਉਹਨਾਂ ਨੇ ਸ਼ਰਟ ਨਹੀਂ ਪਾਈ ਹੋਈ ਤੇ ਮੈਂ ਤੁਹਾਨੂੰ ਦਿਖਾ ਨਹੀਂ ਸਕਦੀ, ਕਿਉਂਕਿ ਉਹ ਇਹ ਚੀਜ਼ਾਂ, ਨਿੱਕੀਆਂ ਨਿੱਕੀਆਂ ਚੀਜ਼ਾਂ ਬਹੁਤ ਗੌਰ ਕਰਦੇ ਨੇ ਵੀ ਮੈਂ ਸ਼ਰਟ ਵੀ ਜੇ ਨਹੀਂ ਪਾਈ। ਕਈ ਬੰਦੇ ਸੋਚਦੇ ਨੇ ਅਸੀਂ ਜੈਂਟਸ ਆ, ਅਸੀਂ ਸ਼ਰਟ ਨਹੀਂ ਪਾਈ, ਅਸੀਂ ਵਲੋਗ 'ਚ ਆ ਜਾਈਏ, ਬਟ ਮੇਰੇ ਵਲੋਗ 'ਚ ਇਹ ਕੁਛ ਨਹੀਂ ਹੈ। ਅਗਰ ਉਹਨਾਂ ਨੇ ਸ਼ਰਟ ਨਹੀਂ ਪਾਈ, ਉਹਨਾਂ ਨੇ ਕਹਿਣਾ ਮੇਰਾ ਵਲੋਗ ਬਿਲਕੁਲ ਨਹੀਂ ਬਣਾਉਣਾ, ਕ੍ਰੋਸ ਕੀਤਾ ਹੋਇਆ ਉੱਥੇ। ਤੇ ਬਾਕੀ ਚਲੋ, ਅਸੀਂ ਵਲੋਗ ਬਣਾਉਂਦੇ ਪਏ ਹੀ ਬਹੁਤ ਹੈ, ਤੇ ਬਣੇ ਰਹੋ ਸਾਡੇ ਵਲੋਗ ਦੇ ਨਾਲ। ਦੇਖਦੇ ਹਾਂ ਜੇ ਸੈਰ ਕਰਨੀ ਹੋਈ ਹੈ, ਰੋਟੀ ਖਾ ਲਵੇ ਤੇ ਸੈਰ ਕਰਦੇ ਹਾਂ। ਦੇਖੋ ਵਿਚਾਰਾ ਕਿੱਡੀਆਂ ਕਮਾਈਆਂ ਕਰਕੇ ਉੱਠਿਆ ਏ ਤੇ ਹੁਣ ਲੱਗਾ ਵਿਚਾਰਾ ਖਾਣ ਰੋਟੀ, ਹਜੇ ਵੀ ਫੋਨ ਫੜ ਲਿਆ। ਹਾਏ ਰੱਬਾ, dhairya ਨਾ ਫੜਿਆ ਕਰ, ਅੱਗੇ ਸ਼ਿੱਬੂ ਦਾ ਹਾਲ ਦੇਖਿਆ ਕੀ ਏ। ਗੱਲ ਥੋੜਾ ਸੁਣਨੀ ਆ ਮੁੰਡੇ ਨੇ। ਚਲੋ ਬਣੇ ਰਹੋ ਵਲੋਗ ਦੇ ਨਾਲ। ਚੱਪਲ ਟੁੱਟ ਗਈ, ਚੁੱਪ ਕਰ ਜਾ, ਨਹੀਂ ਤਾਂ ਵੱਜਣੀ ਨਹੀਂ, ਟੁੱਟੀ ਹੋਈ ਵੱਜਣੀ ਨਹੀਂ ਤੇ।
ਡੋਗੀ।
ਚੱਪਲ ਵੀ ਬੰਦ ਹੋ ਗਈ। ਦੇਖ ਵੀ ਸ਼ਕਲ ਦੇਖ ਅੱਗੇ। ਗੱਡੀਆਂ ਰੱਖਾਂ ਅੰਦਰ?
ਨਹੀਂ, ਅੰਮਾ ਚਲਾਣੀ ਹੈ।
ਮੈਂ ਰੱਖਾਂ ਕਿ ਉਹਨੂੰ ਕਵਾਂ
ਅੰਮਾ ਚਲਾਣੀ ਹੈ।
ਕੀ? ਉਹਦਾ ਨਾ ਚਿਮਟਾ ਟੇਢਾ ਹੋਇਆ ਹੋਇਆ।
ਹਾਂ ਯਾਰ, ਆ ਕੀ ਗੱਲ, ਅੰਮਾ ਆ ਕੀ ਗੱਲ ਹੁੰਦੀ ਹੈ ਯਾਰ?
ਆਹ ਕਿਹੜਾ ਡਾਂਸ ਕਰਦੀ? ਹਾਂ, ਚੁੱਪ ਕਰ ਆ ਜਾ ਚਰੀ।
ਮੈਂ ਨਹੀਂ ਯਾਰ ਅੱਗੇ ਤੋਂ ਤੁਹਾਡਾ ਕੋਈ ਕੰਮ ਕਰਨਾ।
ਉਹ
ਪਾਓ ਚੈਰੀ ਨੂੰ ਰੋਟੀ ਵੀ। ਹਾਂ,
ਬੱਤੀਆਂ ਪਤਾ ਨੀ ਕਿਉਂ ਨਹੀਂ ਬੰਦ ਕਰਦੇ, ਹਜੇ ਤਾਂ ਸਾਡਾ ਬਿੱਲ ਵੀ ਨਹੀਂ ਫ੍ਰੀ।
ਚੈਰੀ ਨੂੰ ਰੋਟੀ ਪਾਓ, ਮੈਨੂੰ ਨਹੀਂ ਪਤਾ।
ਤੂੰ ਪਾ।
ਮੈਂ ਕਿਉਂ ਪਾਵਾਂ? ਸਾਰੇ ਕੰਮ ਮੈਂ ਹੀ ਕਰਾਂ, ਤੁਸੀਂ ਕੀ ਕਰਦੇ ਹੋ?
ਚੱਲ ਮੈਂ ਤਾਂ ਕੁਛ ਕਰਦੀ ਨਹੀਂ ਭਰਾ, ਵੇਲੀ ਰਹਿਤੀ ਹੂੰ ਮੈਂ ਸਾਰੀ ਦਿਨ।
ਨਹੀਂ ਅੰਮਾ, ਹਾਂ ਫੜ ਲਓ ਯਾਰ।
ਤੇ ਲੋ ਜੀ, ਇੱਧਰ ਹੋ ਗਈ ਸਟਾਰਟਿੰਗ ਐਕਟਿਵਾ ਚਲਾਉਣ ਦੀ। ਹੌਲੀ ਹੌਲੀ ਚਲਾਈ, ਰੇਸ ਘੱਟ ਦੇ। ਇਹਨੂੰ ਆਖਰ ਆਈ ਹੋਈ ਸੀ। ਰੇਸ ਘੱਟ, ਜਦੋਂ ਮੋੜੇਂਗੀ ਨਾ ਬੈਕ ਤੋਂ। ਨਹੀਂ ਨਹੀਂ ਤਾਂ ਬੰਦ ਕਰਕੇ ਮੋੜੀ ਨਾ। ਚੱਲ ਬਸ ਕਰ, ਬਸ ਕਰ, ਬਸ ਕਰ, ਬਸ ਕਰ ਭਰਾਵਾ, ਹੁਣ ਮੋੜ।
ਚਿਪਕਲੀ।
ਤੇ ਆ ਲੋ ਜੀ, ਮੋੜ ਕੱਟ ਲਿਆ। ਹੁਣ ਆਪਾਂ ਦੇ ਹੌਲੀ ਹੌਲੀ, ਐ ਨਾ ਮੇਰੇ ਲੱਤਾਂ ਮੇਰੀਆਂ ਲੱਤਾਂ ਹੀ ਭੰਨੀਆਂ ਹੋਣ। ਰੇਸ ਹੌਲੀ ਦੇਈ ਦੀ ਏ।
ਅੰਮਾ ਮੈਨੂੰ ਡਰਾ ਰਹੇ ਹੋ।
ਐ ਤਾਂ ਤੂੰ ਜਿੱਦਾਂ ਜਹਾਜ਼ ਲੈਂਡ ਨਹੀਂ ਕਰਦੇ ਪੈਰਾਂ ਨਾਲ।
ਇਹ ਚਲਾਣਾ ਇੰਨੇ ਕੋਈ ਸੀਗਾ ਬਸ।
ਹਾਂ, ਲਾ ਦੇ। ਹਾਂ ਬਸ, ਤਾਂ ਤੂੰ ਮੈਨੂੰ ਕਿਹਾ ਐਕਟਿਵਾ ਚਲਾਣੀ, ਤੈਨੂੰ ਦਿੱਤੀ ਤਾਂ ਹੈ ਨਾ। ਥੋੜੀ ਜਿਹੀ ਕਰੀ ਅੱਗੇ। ਚੱਲ ਬਸ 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 ਬਸ, ਬ੍ਰੇਕ ਲਾ, ਬ੍ਰੇਕ ਤੇ ਹੱਥ ਹੈ ਹੀ ਨਹੀਂ। ਤੇ ਲੋ ਜੀ, ਇਹ ਜਿਹੜਾ ਸਾਰਾ ਗੰਦ ਪਿਆ ਹੈ ਨਾ ਪੱਤਿਆਂ ਦਾ, ਇੱਥੋਂ ਦੀ ਲੈਣੀ ਹੈ ਇਹ ਗਟਰ ਤੋਂ। ਇਹ ਸਾਰੀ ਗਲੀ ਉਹ ਪਰੇ ਉਹ ਨੁੱਕਰ ਚ ਦਿਖਦਾ ਪਿਆ ਨਾ ਕੂੜਾ, ਮੈਂ ਜ਼ੂਮ ਕਰਕੇ ਦਿਖਾਨੀ ਆ। ਇਹ ਆ ਲੋ, ਇਹ ਕੀ ਆ ਹਨਾ। ਤੇ ਐਨੀ ਦੂਰ ਜਾ ਕੇ ਕੂੜਾ ਲੱਗਣਾ, ਦੇਖੋ ਹੁਣ ਤੁਸੀਂ ਕਿੱਡੀ ਦੂਰ ਹੈ ਹਨਾ। ਤੇ ਲੋ ਜੀ, ਚੱਲ ਕਰ ਲੈ ਬਸ। बाबू नन्हे, चोट कहाँ पे लगी? बाबू ਦੀ ਸ਼ਕਲ ਦੇਖੀ। कहाँ पे लगी चोट? नहीं, कहाँ पे लगी मेरे बच्चे को? अरे आ जा।
<laughs> ਵਿਚਾਰਾ ਫਸ ਗਿਆ।
क्या होगा? फंस गया। नन्हे, इधर देख मेरी तरफ। ਚੋਕਲੇਟ ਖਾਏਗਾ? ਚੋਕਲੇਟ ਪਿੱਛੇ ਨਾ ਰੈਪਰ ਲੱਭ ਕੇ ਲਿਆ ਚੋਕਲੇਟ ਦਾ ਮਾੜਾ, ਕਿਤੇ ਨੂੰ ਕਲਪਾਵਾਂ ਜਾਈ। ਮਾੜਾ ਰੈਪਰ ਲੈ, ਉੱਥੇ ਚੋਕਲੇਟ ਦਾ ਰੈਪਰ ਪਿਆ ਹੋਣਾ, ਦੇਖ। ਹਾਂਜੀ, ਤੇ ਲੋ ਫਰੈਂਡਸ, ਇੱਧਰ ਦੇਖਿਓ, ਗੇਮ ਖੇਡਦਾ ਖੇਡਦਾ ਗੇਮ ਖੇਡਦਾ ਖੇਡਦਾ ਨਕਸ਼ਾ ਹੀ ਚੇਂਜ ਹੋ ਜਾਂਦਾ। ਕਦੀ ਇਹਦੀ ਲੱਤਾਂ ਇੱਧਰ ਹੁੰਦੀਆਂ, ਕਦੀ ਇਹਦੀ ਲੱਤਾਂ ਇੱਧਰ ਹੁੰਦੀਆਂ, ਕਦੀ ਇੱਧਰ, ਕਦੀ ਟੇਬਲ ਤੇ ਤੇ ਕਦੀ ਇੱਦਾਂ ਉੱਪਰ। ਬਸ ਸਾਰਾ ਦਿਨ ਇਹ ਫੋਨ 'ਚ ਹੀ ਰਹਿੰਦਾ ਮੁੰਡਾ। ਤੇ ਚਲੋ, ਇੱਧਰ ਹੋ ਗਿਆ ਸਾਰਾ ਕਿਚਨ ਦਾ ਸਾਡਾ ਸਾਰਾ ਕੰਮ, ਤੇ ਦੁੱਧ ਰੱਖਾਂ ਫਰਿੱਜ ਵਿੱਚ। ਫਰੈਂਡ, ਜਿੱਦਾਂ ਕਿ ਤੁਹਾਨੂੰ ਪਤਾ, ਕਿਚਨ ਦਾ ਕੰਮ ਹੋ ਗਿਆ ਸਾਰਾ ਸਾਫ਼, ਤੇ ਉੱਪਰ ਟਾਈਮ ਦੇਖ ਲਓ, ਹੋ ਗਏ ਨੇ ਮਤਲਬ ਥੋੜਾ ਜਿਹਾ ਇੱਥੇ, ਮਤਲਬ ਕਿ ਗਿਆਰਾਂ ਪੌਣੇ ਗਿਆਰਾਂ ਨਹੀਂ ਹੋਏ, ਮਤਲਬ ਕਿ ਸੱਤ ਤੇ ਸੂਈ ਹੈ। ਮੈਂ ਦਸ ਪੰਦਰਾਂ ਮਿੰਟ ਸੁ- ਅੱਗੇ ਕੀਤੀ ਹੋਈ ਘੜੀ, ਕਿਉਂਕਿ ਬੱਚਿਆਂ ਨੇ ਸਵੇਰੇ ਜਾਣਾ ਹੁੰਦਾ ਸਕੂਲ ਤੇ ਦਸ ਪੰਦਰਾਂ ਮਿੰਟ ਪਹਿਲਾਂ ਉੱਠ ਜਾਣ, ਉਹਦੇ ਕਰਕੇ ਮੈਂ ਕੀਤੀ ਹੋਈ ਹੈ। ਤੇ ਬਾਕੀ ਚਲੋ, ਕੰਮ ਕੁਮ ਕਰਕੇ ਹੋ ਗਿਆ ਫ੍ਰੀ, ਤੇ ਅੱਜ ਦੇ ਵਲੋਗ the and ਕਰਦੇ ਹਾਂ ਅਸੀਂ ਇੱਥੇ ਹੀ। ਤੇ ਉਮੀਦ ਕਰਦੇ ਹਾਂ ਤੁਹਾਨੂੰ ਸਾਡਾ ਵਲੋਗ ਵਧੀਆ ਲੱਗਿਆ ਹੋਵੇਗਾ, ਤੇ ਜਿੱਥੇ ਤੁਹਾਨੂੰ ਲੱਗਦਾ ਵਧੀਆ, ਕਰ ਦਿਆ ਕਰੋ ਲਾਈਕ, ਕਮੈਂਟ, ਸ਼ੇਅਰ, ਤੇ ਜਿਹੜੇ ਆਂਦੇ ਚੈਨਲ ਤੇ ਨਵੇਂ, ਚੈਨਲ ਨੂੰ ਕਰ ਦਿਆ ਕਰੋ ਸਬਸਕ੍ਰਾਈਬ। ਤੇ ਮਿਲਾਂਗੇ ਕੱਲ ਫਿਰ ਇੱਕ ਨਵੀਂ ਸਵੇਰ ਤੇ ਨਵੇਂ ਵਲੋਗ ਦੇ ਨਾਲ। ਤਦ ਤੱਕ ਲਈ ਸਭ ਨੂੰ ਰਾਧੇ ਰਾਧੇ, ਬਾਏ ਬਾਏ, ਟੇਕ ਕੇਅਰ।